ਅਸੀਂ ਆਪਣੇ ਬੱਚਿਆਂ ਨੂੰ ਗੁਰੂਆਂ ਦੀਆਂ ਸਾਖੀਆਂ ਸੁਣਾਇੰਗੀਆਂ ਸਿੱਖ ਇਤਿਹਾਸ ਦਸੀਏ ਤਾਂ ਕਿ ਸਾਡੇ ਬੱਚੇ ਸਿੱਖੀ ਦੇ ਹੋਰ ਨੇੜੇ ਹੋ ਕੌਮਾਂ ਦੀ ਅਣਖ ਜਿੰਦਾ ਰਹੇ ਕੌਮ ਦੀ ਗੈਰਤ ਜਿੰਦਾ ਰਹੇ ਇਹਦੇ ਲਈ ਜ਼ਰੂਰੀ ਹੈ ਅਸੀਂ ਇਤਿਹਾਸ ਨਾਲ ਜੁੜੀ ਜਦੋਂ ਮੈਂ ਸੁਣਦਾ ਨਾ ਵੀ ਬੱਚੇ ਦੇ ਨੰਬਰ ਘਟ ਆਏ ਤੇ ਉਹਨੇ ਕੋਈ ਮਿਸ ਹੈਪਨਿੰਗ ਕਰ ਲਈ ਤੇ ਮੈਂ ਸੋਚਦਾ ਵੀ ਕੀ ਕਿਸੇ ਨੇ ਇਤਿਹਾਸ ਨਹੀਂ ਸੀ ਦੱਸਿਆ ਇਤਿਹਾਸ ਸਾਡਾ ਇਹ ਹੈ ਸਿੱਖ ਨੂੰ ਕਿਹਾ ਜਾ ਰਿਹਾ ਸਿੱਖੀ ਛੱਡ ਦੇ ਨਹੀਂ ਤੇ ਆਰੇ ਦੇ ਨਾਲ ਤੀਰ ਦਾਂਗੇ ਤੇ ਭਾਈ ਮੱਤੀ ਦਾਸ ਕਹਿੰਦੇ ਜੀਰ ਤੇ ਭਰ ਮੇਰਾ ਮੂੰਹ ਮੇਰੇ ਗੁਰੂ ਵੱਲ ਜਿਸ ਕੌਮ ਦੇ ਕੋਲ ਐਡਾ ਵੱਡਾ ਇਤਿਹਾਸ ਹੈ ਉਸ ਕੌਮ ਦੇ ਬੱਚੇ ਕਿਸੇ ਡਿਪਰੈਸ਼ਨ ਦੇ ਵਿੱਚ ਨਹੀਂ ਹੋ ਸਕਦੇ। ਨਾ ਲਿਟਰੇਚਰ ਤੁਹਾਨੂੰ ਚਾਹੀਦਾ ਲਓ। ਪਰ ਸ਼ਾਮ ਨੂੰ ਸਾਖੀਆਂ ਵਾਲੀ ਫਿਰ ਤਾਂ ਆਪਾਂ ਫੇਰ ਚਾਲੂ ਕਰੀਏ। ਬੱਚਿਆਂ ਨੂੰ ਇਤਿਹਾਸ ਨਾਲ ਜੋੜ। ਫੇਰ ਨਹੀਂ ਆਪਾਂ ਨਾ ਡਰਦੇ ਨਾ ਘਬਰਾਉਂਦੇ। ਮੇਰੀਆਂ ਭੈਣਾਂ ਬੈਠੀਆਂ ਮਾਮਾ ਬੈਠੀਆਂ ਪੰਜ ਸਿੰਘ ਸਹਿਬਾਨਾਂ ਦੀ ਇਸ ਵਾਰੀ ਜਿਹੜੀ ਇਕਤਰਤਾ ਹੋਈ ਉਹਦੇ ਵਿੱਚ ਇੱਕ ਮਤਾ ਸੀ ਜੇ ਤੁਹਾਨੂੰ ਇਹ ਚੰਗਾ ਲੱਗੇ ਤੇ ਤੁਸੀਂ ਜਕਾਰੇ ਦੀ ਗੂੰਜ ਚ ਉਹਨੂੰ ਪ੍ਰਵਾਨ ਕਰਨਾ ਉਹ ਮਤਾ ਆਪਣੇ ਸਾਰਿਆਂ ਨਾਲ ਸਬੰਧਤ ਹਰ ਸਿੱਖ ਨਿਤਨੇਮ ਦੇ ਨਾਲ ਨਾਲ ਇਹ ਪ੍ਰੇਰਣਾ ਹੈ ਸ਼ਾਮ ਨੂੰ ਜਦੋਂ ਆਪਾਂ ਸੌਂਦੇ ਆ ਤਾਂ ਸੌਣ ਤੋਂ ਅੱਧਾ ਘੰਟਾ ਪਹਿਲਾਂ ਆਪਣੇ ਬੱਚਿਆਂ ਨੂੰ ਪਿਤਾ ਹੈ, ਦਾਦਾ ਹੈ, ਦਾਦੀ ਹੈ, ਮਾਂ ਹੈ, ਭੂਆ ਹੈ, ਭੈਣ ਹੈ ਵੱਡੀ। ਅਸੀਂ ਆਪਣੇ ਬੱਚਿਆਂ ਨੂੰ ਗੁਰੂ ਕੀਆਂ ਸਾਖੀਆਂ ਸੁਣਾਏਗੀ। ਸਿੱਖ ਇਤਿਹਾਸ ਦੱਸੀਏ ਤਾਂ ਕਿ ਸਾਡੇ ਬੱਚੇ ਸਿੱਖੀ ਦੇ ਹੋਰ ਨੇੜੇ ਹੋ। ਇਹ ਮਤਲਬ ਕਿ ਅਸੀਂ ਇਤਿਹਾਸ ਦੇ ਨਾਲ ਜੁੜੀਏ ਤੇ ਜੇ ਆਪਾਂ ਸਹਿਮਤ ਆਪੀ ਇਤਿਹਾਸ ਨਾਲ ਜੁੜਨਾ ਚਾਹੀਦਾ ਹੈ ਆਪਾਂ ਸਾਖੀਆਂ ਸੁਣਾਵਾਂਗੇ ਤੇ ਫਿਰ ਤੁਸੀਂ ਜਕਾਰਾ ਲਗਾ ਸਕਦੇ ਆ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਦੇਖੋ ਨਿਹਾਲ ਸਤਿ ਸ਼੍ਰੀ ਅਕਾਲ ਇਤਿਹਾਸ ਜਿੱਦਾਂ ਆਪਾਂ ਸਾਹ ਚੱਲ ਰਹੇ ਹੈ ਨਾ ਤਾ ਚੱਲ ਰਿਹਾ ਵੀ ਆਪਾਂ ਨੂੰ ਆਕਸੀਜਨ ਮਿਲ ਰਹੀ। ਨਾ ਮਿਲੇ ਤੇ ਨਹੀਂ ਚੱਲੇ। ਕੌਮਾਂ ਦੀ ਅਣਖ ਜਿੰਦਾ ਰਹੇ। ਕੌਮ ਦੀ ਗੈਰਤ ਜਿੰਦਾ ਰਹੇ। ਇਹਦੇ ਲਈ ਜ਼ਰੂਰੀ ਹੈ ਅਸੀਂ ਇਤਿਹਾਸ ਨਾਲ ਵੀ ਜੁੜੀਏ। ਤੁਹਾਡੀ ਧਰਤੀ ਤੇ ਤੇ ਸਰਦਾਰ ਹਰੀ ਸਿੰਘ ਨਲੂਆ ਰਹੇ ਨੇ ਗਵਰਨਰ ਬਣ ਕੇ। ਸੁਣਾਓ ਆਪਣੇ ਬੱਚਿਆਂ ਨੂੰ ਹਰੀ ਸਿੰਘ ਨਲੂਏ ਦਾ ਇਤਿਹਾਸ ਜਦੋਂ ਇੱਧਰ ਕਸ਼ਮੀਰ ਨੂੰ ਆ ਰਹੇ ਸੀ ਬਾਬਾ ਪ੍ਰੇਮ ਸਿੰਘ ਹੋਤੀ ਮਰਦਾਨ ਵਾਲੇ ਸਟੋਰੀਆਂ ਹੋਏ ਨੇ ਉਹਨਾਂ ਨੇ ਗੱਲ ਕੀਤੀ ਰਾਹ ਦੇ ਵਿੱਚ ਹਜ਼ਾਰੇ ਦੇ ਲਾਗੇ ਪਠਾਣਾ ਦਾ ਇਲਾਕਾ ਸੀ ਉਹਨਾਂ ਨੇ ਕਿਹਾ ਵੀ ਅਸੀਂ ਤੇ ਸਰਦਾਰ ਜੀ ਤੁਹਾਨੂੰ ਲੰਘਣ ਨਹੀਂ ਦੇਣਾ ਸਰਦਾਰ ਜੀ ਨੇ ਆਖਿਆ ਵੀ ਅਸੀਂ ਤੁਹਾਡੇ ਨਾਲ ਕੋਈ ਲੜਨ ਲੜਨ ਨਹੀਂ ਆਏ ਜਾਣ ਦੋ ਸੱਜਣ ਉਹ ਨਹੀਂ ਮੰਨੇ ਤਾਂ ਸਰਦਾਰ ਹਰੀ ਸਿੰਘ ਨਲਵੇ ਉਹਨੀ ਉੱਥੇ ਕਹਿੰਦੇ ਕਿ ਚਲੋ ਟਕਰਾਅ ਛੱਡੋ ਥੋੜਾ ਟਿਕਦੇ ਰਹੋ ਇੱਕ ਦਿਨ ਮੀਂਹ ਪਿਆ ਕਿਣਮਣ ਕਿਣਮਣ ਹੋਈ ਤਾਂ ਸਰਦਾਰ ਸਾਹਿਬ ਭੇਸ ਬਦਲ ਕੇ ਇਲਾਕੇ 'ਚ ਗਏ ਤੇ ਉਹਨਾਂ ਨੇ ਵੇਖਿਆ ਕਿਣਮਣ ਕਿਣਮਣ ਹੋਣ ਤੋਂ ਬਾਅਦ ਮੀਂਹ ਪੈਣ ਤੋਂ ਬਾਅਦ ਲੋਕ ਛੱਤਾਂ ਦੀ ਮਿੱਟੀ ਕੋਟ ਰਹੇ ਤੇ ਸਰਦਾਰ ਸਾਹਿਬ ਨੇ ਇਲਾਕੇ ਵਾਲੇ ਲੋਕਾਂ ਨੂੰ ਪੁੱਛਿਆ ਕਿ ਆਹ ਮਿੱਟੀ ਕਾਤੋਂ ਖੁੱਟਦੀ ਹੈ ਕਹਿੰਦੇ ਸਾਡੇ ਇਲਾਕੇ ਦੀ ਮਿੱਟੀ ਇਦਾਂ ਦੀ ਹੈ। ਛਤਾਂ ਦੇ ਭਾਈ ਦੀ ਹੈ। ਪਰ ਜਿੰਨਾ ਚਿਰ ਤੱਕ ਇਹਨੂੰ ਕੁੱਟਿਆ ਨਾ ਜਾਵੇ ਉਹਨਾਂ ਕਰਤਾ ਕੇ ਚੋਣੋਂ ਨਹੀਂ हटਦੀ। ਸਰਦਾਰ ਸਾਹਿਬ ਨੂੰ ਪਤਾ ਲੱਗ ਗਿਆ ਕਿ ਇਹ ਮਿੱਟੀ ਇਦਾਂ ਦੀ ਹੈ। ਜਿੰਨਾ ਚਿਰ ਤੱਕ ਕੁੱਟੇ ਨਾ ਗਏ ਇਹਨਾਂ ਨੇ ਛੱਟ ਨਹੀਂ ਹੋਣਾ। ਉਹਨਾਂ ਦੀ ਗਿਣਤੀ ਜ਼ਿਆਦਾ ਸੀ ਭਾਵੇਂ ਸਿੰਘਾਂ ਦੀ ਥੋੜੀ ਸੀ ਟਕਰਾਅ ਹੋਇਆ। 5000 ਫੌਜ ਨੇ ਅੱਗੇ-ਅੱਗੇ ਲਾ ਲਿਆ ਜਦੋਂ ਕੁੱਟੇ ਤੇ ਫਿਰ ਹੱਥ ਜੋੜ ਕੇ ਕਹਿੰਦੇ ਸਰਦਾਰ ਸਾਹਿਬ ਦੱਸੋ ਕਰਨਾ ਕੀ ਰਾਹ ਕੀ ਤੁਹਾਡਾ ਇਲਾਕਾ ਖਾਰਾ ਇਹ ਸਾਡੇ ਜਰਨੈਲਾਂ ਦਾ ਇਤਿਹਾਸ ਹੈ ਜਿਹੜੇ ਬੜੀ ਛੇਤੀ ਗੱਲਾਂ ਨੂੰ ਸਮਝਦੇ ਸੀ ਜੇ ਅਸੀਂ ਚਾਹਨੇ ਆ ਮਾਵਾਂ ਬੈਠੀਆਂ ਹੈ ਪੈਣਾ ਬੈਠੀਆਂ ਸਾਡੇ ਬੱਚਿਆਂ ਦੇ ਵਿਧ ਯੁਰਤ ਹੋਵੇ ਜਜਬਾ ਹੋਵੇ ਉਹ ਕਦੀ ਕਿਸੇ ਤੋਂ ਡਰਨ ਨਾ ਘਬਰਾਉਣ ਨਾ ਜਦੋਂ ਮੈਂ ਸੁਣਦਾ ਨਾ ਵੀ ਬੱਚੇ ਦੇ ਨੰਬਰ ਘਟ ਆਏ ਤੇ ਉਹਨੇ ਕੋਈ ਮਿਸ ਹੈਪਨਿੰਗ ਕਰ ਲਈ ਤੇ ਮੈਂ ਸੋਚਦਾ ਕਿ ਕੀ ਕਿਸੇ ਨੇ ਇਤਿਹਾਸ ਨਹੀਂ ਸੀ ਦੱਸਿਆ ਇਤਿਹਾਸ ਸਾਡਾ ਇਹ ਹੈ ਸਿੱਖ ਨੂੰ ਕਿਹਾ ਜਾ ਰਿਹਾ ਸਿੱਕੀ ਛੱਡ ਦੇ ਨਹੀਂ ਤੇ ਆ ਰਹੇ ਇਹਦੇ ਨਾਲ ਚੀਰ ਦਾਂਗੇ ਤੇ ਭਾਈ ਮੱਤੀ ਦਾਸ ਕਹਿੰਦੇ ਚੀਰ ਤੇ ਪਰ ਮੇਰਾ ਮੂੰਹ ਮੇਰੇ ਗੁਰੂ ਵੱਲ ਜਿਸ ਕੌਮ ਦੇ ਕੋਲ ਏਡਾ ਵੱਡਾ ਇਤਿਹਾਸ ਹੈ ਉਸ ਕੌਮ ਦੇ ਬੱਚੇ ਕਿਸੇ ਡਿਪਰੈਸ਼ਨ ਦੇ ਵਿੱਚ ਨਹੀਂ ਹੋ ਸਕਦੇ ਕਿਸੇ ਘਬਰਾਟ ਵਿੱਚ ਨਹੀਂ ਹੋ ਸਕਦੇ ਉਹ ਚੜ੍ਹਦੀ ਕਲਾ ਦੇ ਵਿੱਚ ਹੋਣਗੇ ਗੁਰਬਾਣੀ ਪਹਿਲਾਂ ਉਹਦੇ ਤੋਂ ਬਾਅਦ ਇਤਿਹਾਸ ਪੜਨਾ ਬੈਠੀਆਂ ਵੀਰ ਬੈਠੇ ਆ ਇੱਥੇ ਬੜੇ ਸਤਕਾਰਯੋਗ ਪ੍ਰਬੰਧਕ ਬੈਠੇ ਆ ਜਿੰਨਾ ਲਿਟਰੇਚਰ ਤੁਹਾਨੂੰ ਚਾਹੀਦਾ ਲਓ ਪਰ ਸ਼ਾਮ ਨੂੰ ਸਾਖੀਆਂ ਵਾਲੀ ਪਿਰ ਤਾਂ ਆਪਾਂ ਫੇਰ ਚਾਲੂ ਕਰੀਏ ਬੱਚਿਆਂ ਨੂੰ ਇਤਿਹਾਸ ਨਾਲ ਜੋੜੀ ਫੇਰ ਨਹੀਂ ਆਪਾਂ ਨਾ ਡਰਦੇ ਨਾ ਘਬਰਾਉਂਦੇ